ਤਮੀ ਓਕੇ ਰੋਲ ਜੀ ਮਾਂਜੂਗ ਟੀਜੀਪੀ ਪੰਜਾਬ ਅਤੇ ਐਸਐਸਪੀ ਖੰਨਾ ਮੈਡਮ ਅਮਨੀਤ ਕੌਂਡਲ ਦੇ ਇਨਸਟਰਕਸ਼ਨਸ ਹੇਠ ਖੰਨਾ ਪੁਲਿਸ ਇੱਕ ਸਸਟੇਨਡ ਡਰਾਈਵ ਚਲਾ ਰਹੀ ਹੈ ਮਾੜੀ ਅੰਸਰ ਆ ਦੇਖ ਲਓ ਉਹਦੀ ਕੰਟੀਨਿਊਸ਼ਨ ਵਿੱਚ ਹੀ ਖੰਨਾ ਪੁਲਿਸ ਨੂੰ ਇੱਕ ਐਨਡੀਪੀਐਸ ਕਮਰਸ਼ੀਅਲ ਰਿਕਵਰੀ ਕਰੰਟ ਚ ਸাকਸੈਸ ਪ੍ਰਾਪਤ ਹੋਈ ਹੈ ਇਹਦੇ ਵਿੱਚ 260 ਗ੍ਰਾਮ ਹਿਰੋਇਨ ਦੀ ਰਿਕਵਰੀ ਹੋਈ ਹੈ Uh, 31st ਦਸੰਬਰ ਨੂੰ ਜਦੋਂ ਖੰਨਾ ਪੁਲਿਸ ਦੀ ਇੱਕ ਪਾਰਟੀ ਜਿਹੜੀ ਹੈਗੀ ਉਹ ਪੰਸਪ ਕੋ ਡਾਊਨ ਦੇ ਨੇੜੇ ਮੋਬਾਈਲ ਪੈਟਰੋਲਿੰਗ ਵੀ ਕਰਦੀ ਪਈ ਤੇ ਮੋਬਾਈਲ ਨਾਕਾ ਉਹਨਾਂ ਨੇ ਲਗਾਇਆ ਹੋਇਆ ਸੀ ਤੇ ਉਹਨਾਂ ਨੂੰ ਇੱਕ ਸਪਲੈਂਡਰ ਮੋਟਰਸਾਈਕਲ ਤੇ ਤਿੰਨ ਸ਼ੱਕੀ ਬੰਦੇ ਆਂਦੇ ਹੋਏ ਉੱਥੇ ਦਿਖੇ ਤੋ ਜਦੋਂ ਉਹਨਾਂ ਦੀ ਪੁੱਛਕਿਛ ਹੋਈ ਤੇ ਫਿਰ ਸਿንስ देयर ਕੰਡਕਟ ਵਾਸ ਹਾਈਲੀ ਸਸਪੀਸ਼ੀਅਸ ਸੋ ਅ ਹਲਕਾ ਜੀਓ ਡੀਐਸਪੀ ਪਾਇਲ ਵਾਸ ਕਾਲਡ ਔਨ ਦ ਸਪੌਟ ਤੇ ਉਹਨਾਂ ਦੀ ਪ੍ਰੈਜ਼ੈਂਸ ਚੀ ਉਹਨਾਂ ਦੀ ਸਰਚ ਕੀਤੀ ਗਈ ਤੇ ਉਹਨਾਂ ਕੋਲ 260 ਗ੍ਰਾਮ ਹਿਰੋਇਨ ਰਿਕਵਰ ਹੋਈ ਜਿਹਦੇ ਵਿੱਚ ਆਪਾਂ ਫਿਰ FIR ਨੰਬਰ 192 ਡੇਟਿਡ 31 12 2023 ਅੰਡਰ ਸੈਕਸ਼ਨ 1185 NDPS ਐਕਟ थाना ਦੁਆਰਾ ਰਜਿਸਟਰ ਕੀਤਾ ਇਹਦੇ ਵਿੱਚ ਆਈ ਵੁੱਡ ਲਾਈਕ ਟੂ ਸਪੈਸ਼ਲੀ ਕਮੈਂਡ ਮਾਈ CIA ਟੀਮ ਲੈਡ ਬਾਈ ਇਨਚਾਰਜ CIA ਅਮਨਦੀਪ ਜਿਨ੍ਹਾਂ ਨੇ ਜਿਹੜਾ ਹੈਗਾ ਇਹਨੂੰ ਐਪਰੀਹੈਂਡ ਕਰਨ 'ਚ ਜੋ ਹੈ ਸਫਲਤਾ ਹਾਸਲ ਕੀਤੀ ਇਹ ਜਿਹੜੇ ਤਿੰਨ ਅਕਿਊਜ਼ਡ ਅਰੈਸਟ ਹੋਏ ਹਨ ਇਹਨਾਂ ਦੇ ਨਾਂ ਹੈਗੇ ਅਭਿਸ਼ੇਕ ਸ਼ਾਹੀ, ਸਾਗਰ ਠਾਕੁਰ ਔਰ ਆਕਾਸ਼ਦੀਪ ਸਿੰਘ ਇਹ ਤਿੰਨੋਂ ਹੀ ਜਿਹੜੇ ਬੰਦੇ ਆ ਇਹ ਲੁਧਿਆਣਾ ਦੇ ਰਹਿਣ ਵਾਲੇ ਆ ਸੋ ਇਹਨਾਂ ਦੀ ਉਮਰ ਜਿਹੜੀ ਹੈਗੀ ਉਹ 21 ਤੋਂ 26 ਸਾਲਾਂ ਦੇ ਵਿੱਚ ਵਿੱਚ ਹੈਗੀ ਤੇ ਇਹਨਾਂ ਵਿੱਚ ਜਿਹੜਾ ਅਭਿਸ਼ੇਕ ਸ਼ਾਹੀ ਹੈ ਉਹ ਜਿਮ ਟ੍ਰੇਨਰ ਦਾ ਕੰਮ ਕਰਦਾ ਹੈ ਆਕਾਸ਼ਦੀਪ ਸਿੰਘ ਇੱਕ ਫੈਕਟਰੀ 'ਚ ਡੇਲੀ ਵੇਜ ਲੇਬਰਰ ਹੈ ਤੇ ਇਹਨਾਂ ਤਿੰਨਾਂ ਦਾ ਹੀ ਇੱਕ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈ ਅਭਿਸ਼ੇਕ ਸ਼ਾਹੀ ਤੇ ਇੱਕ ਪਰਚਾ ਹੈ ਐਨਡੀਪੀਐਸ ਐਕਟ ਦਾ ਸਾਗਰ ਠਾਕੁਰ ਤੇ ਪਹਿਲੇ ਦੋ ਪਰਚੇ ਹੈ 307 302 ਔਰ 323 24 ਆਈਪੀਸੀ ਆਕਾਸ਼ਦੀਪ ਸਿੰਘ ਇਹ ਤੇ ਵੀ ਜਿਹੜੇ ਹੈਗੇ ਪ੍ਰੀਵੀਅਸ ਕੇਸਸ ਹੈਗੇ ਉਹੀ ਜਿਹੜੇ ਚੋਰੀ ਤੇ ਹਰਟ ਕੇਸਸ ਜਿਹੜੇ ਹੁੰਦੇ ਹਨ ਹੈਂਸ ਇਸ ਕੇਸ ਚ ਜਿਹੜੀ ਹੈਗੀ ਸਿੰਸ ਇਟ ਇਜ਼ ਅ ਐਨਡੀਪੀਐਸ ਕਮਰਸ਼ੀਅਲ ਰਿਕਵਰੀ ਸੋ ਆਈ ਊਡ ਸੇ ਦੈਟ ਇਟ ਇਜ਼ ਅ ਗੁੱਡ ਅਚੀਵਮੈਂਟ ਬਾਈ ਖੰਨਾ ਜਿਸ ਤਰ੍ਹਾਂ ਕੀ ਕਤਲ ਦੇ ਕੇ ਚਾ ਗਿਆ ਲੁੱਟ ਖੋਲ ਕੇ ਤੇ ਤਿੰਨੋਂ ਫਿਰ ਆਨ ਬੇਸ ਦੀ ਕੋਈ ਪੀਓ ਤਾਂ ਨਹੀਂ ਹੈਗਾ ਜੀ ਨਹੀਂ ਜੀ ਹਲੇ ਤੱਕ ਤੇ ਨਹੀਂ ਜਿਹੜੇ ਹੈਗੇ ਸਾਡੀ ਨੋਲੇਜ ਪੀਓ ਇਹ ਸਪਲਾਈ ਕਿੱਥੇ ਕਰਦੇ ਸੀ ਜੀ ਇਹ ਪਤਾ ਲੱਗਾ ਤਾਂ ਫਿਰ ਇਹ ਦੇਖੋ ਸਿንስ 31ਸਥ ਨੂੰ ਹੀ ਇਹ ਪਰਚਾ ਰਜਿਸਟਰ ਹੋਇਆ ਹੈ ਐਂਡ ਦੇ ਆਰ ਵਿਦ ਅਸ ਇਨ ਪੁਲਿਸ ਕਸਟਡੀ ਸੋ ਵੀਲ ਵੈਰੀਫਾਈ ਜਿਵੇਂ ਜਿਸ ਤਰ੍ਹਾਂ ਜਿਮ ਟ੍ਰੇਨਰ ਆ ਤੇ ਜੂਤੀ ਚੇਨ ਬਣੀ ਹੋਣੀ ਹੈ ਇਹਦੀ ਕੋਈ ਉਸ ਐਂਗਲ ਤੋਂ ਕੋਈ ਇਨਵੈਸਟੀਗੇਸ਼ਨ ਚੱਲਦੀ ਹੈ ਜਿਹੜੇ ਨੈਟਵਰਕ ਤੇ ਨੂੰ ਵੀ ਵੀ ਆਰ ਵੈਰੀਫਾਈਂਗ ਔਨ 올 ਦਾ ਐਂਗਲਸ ਜੋ ਕੁਝ ਨਵੀਂ ਗੱਲ ਆਊਗੀ ਆਪਾਂ ਦੱਸ ਦਾਂਗੇ ਥ ਕਨਨ ਤੋਂ ਪੱਤਰਕਾਰ ਪਰਮਜੀਤ ਸਿੰਘ ਦੀ ਮਹਾਂਦੀ ਖਾਸ ਰਿਪੋਰਟ